ਹਾਂਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਪੰਜਾਬੀਆਂ ਦੀ ਪਸੰਦ ਸਰਸੋਂ ਦਾ ਸਾਗ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਹੜੇ ਤਰੀਕੇ ਨਾਲ ਆਪਾਂ ਬਣਾਵਾਂਗੇ, ਬਹੁਤ ਹੀ ਇਹ ਜਲਦੀ ਬਣ ਜਾਂਦਾ ਸਾਗ। ਘੱਟ ਸਮੇਂ ਵਿੱਚ ਇਹ ਸਾਗ ਬਣ ਕੇ ਤਿਆਰ ਹੋ ਜਾਂਦਾ ਗਾ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰ ਦਿਓ। ਚਲੋ ਫਿਰ ਆਪਾਂ ਸਰੋਂ ਦਾ ਸਾਗ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਾਗ ਬਣਾਉਣ ਵਾਸਤੇ ਇੱਕ ਗੁੱਟੀ ਆਪਾਂ ਸਰੋਂ ਦਾ ਸਾਗ ਲਿਆ, ਇੱਕ ਗੁੱਟੀ ਆਪਾਂ ਮੇਥਰੇ ਲਏ ਸੀਗੇ, ਇੱਕ ਗੁੱਟੀ ਆਪਾਂ ਬਾਥੂ ਲਿਆ ਗਾ, ਇੱਕ ਗੁੱਟੀ ਆਪਾਂ ਪਾਲਕ ਲਿਆ ਸੀਗਾ। ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਚੀਰਨ ਤੋਂ ਪਹਿਲਾਂ ਆਪਾਂ ਧੋਤਾ ਸੀ, ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋਤਾ ਸੀਗਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਫ਼ ਕੀਤਾ ਸੀਗਾ। ਸਾਫ਼ ਕਰਕੇ ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਸਾਰੇ ਸਮਾਨ ਨੂੰ ਕੱਟ ਲਿਆ ਗਾ। ਤੇ ਥੋੜ੍ਹਾ ਜਿਹਾ ਆਪਾਂ ਲਿਆ ਨਮਕ ਤੇ 6-7 ਸੀਗੀਆਂ ਹਰੀਆਂ ਮਿਰਚ, ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲਿਆ ਗਾ। ਥੋੜ੍ਹਾ ਜਿਹਾ ਹੈਗਾ ਅਦਰਕ, ਇਹਨੂੰ ਵੀ ਆਪਾਂ ਬਰੀਕ ਕੱਟ ਲਿਆ ਗਾ। ਤੇ ਥੋੜ੍ਹਾ ਜਿਹਾ ਹੈਗਾ ਲਸਣ, ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲਿਆ ਗਾ। ਹਾਂਜੀ, ਸਰੋਂ ਦਾ ਸਾਗ ਆਪਾਂ ਅੱਜ cooker ਦੇ ਵਿੱਚ ਬਣਾਵਾਂਗੇ, ਗੈਸ ਤੇ ਬਣਾਵਾਂਗੇ, ਠੀਕ ਆ? ਤੇ ਪਤੀਲੀ ਦੇ ਵਿੱਚ ਨਹੀਂ ਬਣਾਵਾਂਗੇ। ਜੇ ਤੁਸੀਂ ਪਤੀਲੇ ਵਾਲੀ ਵੀਡੀਓ ਵੇਖਣੀ ਹੈ ਤਾਂ ਮੈਂ ਪਤੀਲੀ ਦੇ ਵਿੱਚ ਵੀ ਸਾਗ ਬਣਾ ਕੇ ਦਿਖਾਇਆ ਗਾ, ਇੱਕ ਦੋ ਵੀਡੀਓ ਮੈਂ ਪਾਈਆਂ ਹੈਗੀਆਂ, ਤੁਸੀਂ ਉਹ ਵੀ ਵੇਖ ਸਕਦੇ ਆ। ਤੇ ਪਰ cooker ਦੇ ਵਿੱਚ ਜੇ ਕਈ ਵਾਰ ਆਪਣੇ ਕੋਲੇ ਟਾਈਮ ਨਾ ਹੋਵੇ, ਹੈ ਨਾ, ਘੱਟ ਸਮਾਂ ਹੁੰਦਾ ਗਾ, ਜਾਂ ਆਪਾਂ ਜਲਦੀ ਸਾਗ ਬਣਾ ਕੇ ਖਾਣਾ ਹੋਵੇ, ਤਾਂ cooker ਦੇ ਵਿੱਚ ਬਹੁਤ ਹੀ ਜਲਦੀ ਸਾਗ ਬਣ ਜਾਂਦਾ ਗਾ। ਤੇ ਅੱਜ ਆਪਾਂ ਵੀ ਫਿਰ cooker ਦੇ ਵਿੱਚ ਸਾਗ ਬਣਾਵਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹੁਣ ਆਪਾਂ cooker ਦੇ ਵਿੱਚ ਚੀਰਿਆ ਹੋਇਆ ਸਾਗ ਪਾ ਦਾਂਗੇ ਤੇ ਹਜੇ ਆਪਾਂ ਗੈਸ ਔਨ ਨਹੀਂ ਕੀਤਾ ਗਾ। ਕੇਰਾਂ ਇੱਕ ਵਾਰੀ ਆਪਾਂ ਸਾਗ ਪਾਵਾਂਗੇ, ਉਸ ਤੋਂ ਬਾਅਦ ਹੀ ਆਪਾਂ ਗੈਸ ਔਨ ਕਰਾਂਗੇ। ਚੀਰਨ ਤੋਂ ਪਹਿਲਾਂ ਸਾਗ ਨੂੰ ਧੋਣਾ ਗਾ, ਚੀਰ ਕੇ ਸਾਗ ਨੂੰ ਨਹੀਂ ਧੋਣਾ ਗਾ, ਨਹੀਂ ਤਾਂ ਜਿਹੜੀ ਡਸਟ ਵਗੈਰਾ ਸਾਰਾ ਕੁਛ ਹੁੰਦਾ ਨਾ ਉੱਪਰ, ਤੇ ਉਹ ਫਿਰ ਵਿੱਚ ਹੀ ਜਾ ਵੜਦੀ, ਵਿੱਚ ਹੀ ਚੀਰੀ ਜਾਂਦੀ ਹੈਗੀ ਆ। ਧੋ ਕੇ ਫੇਰ ਹੀ ਸਾਗ ਨੂੰ ਚੀਰਨਾ ਚਾਹੀਦਾ, ਫਿਰ ਵਧੀਆ ਸਾਫ਼ ਹੋ ਜਾਂਦਾ ਸਾਗ। ਹੁਣ ਚੰਗੀ ਤਰ੍ਹਾਂ ਆਪਾਂ ਨੱਪ ਕੇ ਸਾਗ ਪਾ ਦਾਂਗੇ ਤੇ ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਮੇਥਰੇ, ਕਿਉਂਕਿ cooker ਜ਼ਿਆਦਾ ਵੱਡਾ ਨਹੀਂ ਹੁੰਦਾ ਗਾ। ਕਈ ਵਾਰ ਹੁਣ ਜੇ ਆਪਾਂ ਮਿੱਟੀ ਦੇ ਭਾਂਡੇ ਵਿੱਚ ਬਣਾਈਏ ਸਾਗ ਤੇ ਉਹ ਕਾਫੀ ਵੱਡਾ ਹੁੰਦਾ ਗਾ, ਪਤੀਲੀ ਵੀ ਕਾਫੀ ਵੱਡੀ ਹੁੰਦੀ ਆ ਤੇ ਗੁੱਟੀਆਂ ਵੀ ਵੱਡੀਆਂ ਵੱਡੀਆਂ ਸੀਗੀਆਂ, ਤਾਂ ਕਰਕੇ ਸਾਗ ਥੋੜ੍ਹਾ ਜਿਹਾ ਵਾਹਵਾ ਹੈਗਾ। ਹੁਣ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜ੍ਹਾ ਹੀ ਪਾਵਾਂਗੇ, ਯਾਨੀ ਕਿ ਅੱਧੇ ਤੋਂ ਵੀ ਅੱਧਾ ਕੱਪ। ਤੇ ਪਾਣੀ ਆਪਾਂ ਗਰਮ ਪਾਇਆ ਹੋਇਆ, ਠੰਡਾ ਪਾਣੀ ਨਹੀਂ ਪਾਉਣਾ ਗਾ। ਹੁਣ ਆਪਾਂ ਗੈਸ ਕਰ ਲਾਂਗੇ ਔਨ ਤੇ ਫੁੱਲ ਫਲੇਮ ਤੇ ਆਪਾਂ ਗੈਸ ਨੂੰ ਰੱਖਾਂਗੇ। ਤੇ ਹੁਣ ਆਪਾਂ ਢੱਕਣ ਨਹੀਂ ਲਾਉਣਾ ਗਾ cooker ਵਾਲਾ, ਆਪਾਂ ਇੱਕ ਪਲੇਟ ਰੱਖਾਂਗੇ। ਫਿਰ ਜਿਹੜਾ ਆਪਣਾ ਸਾਗ ਪਾਇਆ ਨਾ, ਉਹ ਥੋੜ੍ਹਾ ਜਿਹਾ ਥੱਲੇ ਬਹਿ ਜਾਊਗਾ ਭਾਫ ਨਾਲ। ਹਾਂਜੀ, 5-6 ਮਿੰਟ ਆਪਾਂ ਸੇਕ ਲਵਾਇਆ ਸਾਗ ਨੂੰ ਫੁੱਲ ਫਲੇਮ ਤੇ। ਤੁਸੀਂ ਦੇਖ ਸਕਦੇ ਹੋ ਸਾਗ ਬਿਲਕੁਲ ਭਾਫ ਨਾਲ ਥੱਲੇ ਬਹਿ ਗਿਆ। ਤੇ ਹੁਣ ਆਪਾਂ ਬਾਕੀ ਦਾ ਚੀਰਿਆ ਹੋਇਆ ਪਾਲਕ ਪਾ ਦਾਂਗੇ।
ਬਹੁਤ ਜਲਦੀ ਬਣ ਜਾਂਦਾ ਗਾ ਸਾਗ ਇਹਦੇ cooker ਦੇ ਵਿੱਚ, ਕਿਉਂਕਿ ਫਿਰ ਜਦੋਂ ਆਪਾਂ ਚੁੱਲ੍ਹੇ 'ਤੇ ਬਣਾਉਣੇ ਤਾਂ ਚੁੱਲ੍ਹੇ 'ਤੇ ਤਾਂ ਫਿਰ ਆਪਾਂ ਨੂੰ ਕਾਫੀ ਟਾਈਮ ਰੱਖਣਾ ਪੈਂਦਾ ਸਾਗ, ਜਾਂ ਆਪਾਂ ਪਤੀਲੀ ਦੇ ਵਿੱਚ ਬਣਾਉਂਦੇ ਹਾਂ ਜਾਂ ਆਪਾਂ ਮਿੱਟੀ ਦੇ ਭਾਂਡੇ ਵਿੱਚ ਬਣਾਉਂਦੇ ਹਾਂ। ਮੈਂ ਮਿੱਟੀ ਦੇ ਭਾਂਡੇ ਵਿੱਚ ਵੀ ਸਾਗ ਦੀ ਵੀਡੀਓ ਬਣਾ ਕੇ ਪਾਈ ਹੋਈ ਆ। ਜੇ ਤੁਸੀਂ ਮਿੱਟੀ ਦੇ ਭਾਂਡੇ ਵਾਲੀ ਚੁੱਲ੍ਹੇ ਵਾਲੀ ਵੀਡੀਓ ਵੇਖਣੀ, ਤੁਸੀਂ ਉਹ ਵੀ ਮੇਰੇ ਚੈਨਲ 'ਤੇ ਜਾ ਕੇ ਵੇਖ ਸਕਦੇ ਹੋ। ਉਹਦੇ ਵਿੱਚ ਸਾਰਾ ਕੱਟਣ ਦਾ ਵੀ ਦੱਸਿਆ ਹੈਗਾ ਵੀ ਕਿਵੇਂ ਆਪਾਂ ਸਾਗ ਨੂੰ ਕੱਟਣਾ ਹੈਗਾ। ਤੇ ਮਿੱਟੀ ਦੇ ਭਾਂਡੇ ਵਿੱਚ ਆਪਾਂ ਬਹੁਤ ਵਧੀਆ ਸਾਗ ਬਣਾ ਕੇ ਤਿਆਰ ਕੀਤਾ ਹੈਗਾ। ਤੇ cooker ਦੇ ਵਿੱਚ ਵੀ ਸਾਗ ਬਹੁਤ ਵਧੀਆ ਬਣਦਾ ਹੈਗਾ। ਇੱਕ ਇਹਨਾਂ ਵੀ ਟਾਈਮ ਬਸ ਘੱਟ ਲੱਗਦਾ ਹੈਗਾ cooker ਦੇ ਵਿੱਚ। ਤੇ ਫੁੱਲ ਹੀ ਫਲੇਮ ਰੱਖਾਂਗੇ ਆਪਾਂ ਇੱਕ ਵਾਰੀ। ਹਾਂਜੀ, ਹੁਣ ਥੋੜ੍ਹਾ ਜਿਹਾ ਪਾਲਕ ਨੂੰ ਬਹਿ ਜਾਣ ਥੱਲੇ, ਉਸ ਤੋਂ ਬਾਅਦ ਹੀ ਆਪਾਂ ਬਾਥੂ ਪਾਵਾਂਗੇ। ਬਸ ਪਾਲਕ ਤਾਂ ਜਲਦੀ ਬਹਿ ਜੂ। ਹਾਂਜੀ, ਪਾਲਕ ਵੀ ਆਪਣੀ ਭਾਫ ਨਾਲ ਥੱਲੇ ਬਹਿ ਗਈ ਤੇ ਹੁਣ ਆਪਾਂ ਕੱਟਿਆ ਹੋਇਆ ਬਾਥੂ ਪਾ ਦਾਂਗੇ। ਬਾਥੂ ਨਾਲ ਕਿ ਸਾਗ ਫਿਰ ਵਧੀਆ ਮਲਾਈ ਵਰਗਾ ਬਣ ਜਾਂਦਾ, ਛੇਤੀ ਘੁਲ ਜਾਂਦਾ ਸਾਗ। ਵੈਸੇ ਤਾਂ cooker ਦੇ ਵਿੱਚ ਜਲਦੀ ਬਣਦਾ ਗਾ, ਪਰ ਇਹਦੇ ਨਾਲ ਬਾਥੂ ਦੇ ਨਾਲ ਸਾਗ ਬਹੁਤ ਹੀ ਜਲਦੀ ਬਣ ਜਾਂਦਾ ਗਾ। ਤੇ ਹੁਣ ਆਪਾਂ ਪਾ ਦਾਂਗੇ ਪਾਣੀ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾਇਆ ਸੀ, ਹੁਣ ਆਪਾਂ ਪੌਣਾ ਕੁ ਕੱਪ ਹੋਰ ਪਾ ਦਾਂਗੇ, ਯਾਨੀ ਕਿ ਟੋਟਲ 1 ਕੱਪ ਪਾਣੀ ਦਾ ਹੋ ਗਿਆ। ਕੱਪ ਥੋੜ੍ਹਾ ਜਿਹਾ ਇਹ ਹੈਗਾ ਵੱਡਾ, ਤੇ ਜੇ ਜ਼ਰੂਰਤ ਪਈ ਤਾਂ ਗਰਮ ਪਾਣੀ ਆਪਾਂ ਹੋਰ ਵੀ ਪਾ ਦਾਂਗੇ। ਵੈਸੇ ਆਪਾਂ ਪਾਣੀ ਇੰਨਾ ਪਾ ਤਾ ਗਾ। ਹੁਣ ਪਾ ਦਾਂਗੇ ਆਪਾਂ 2 ਚਮਚ ਨਮਕ। ਨਮਕ ਮੈਂ ਸਾਗ ਦੇ ਹਿਸਾਬ ਨਾਲ ਲਿਆ ਹੋਇਆ, ਤੁਸੀਂ ਜਿੰਨਾ ਕੁ ਸਾਗ ਧਰਨਾ ਉਸ ਹਿਸਾਬ ਨਾਲ ਤੁਸੀਂ ਨਮਕ ਪਾ ਲੈਣਾ ਗਾ, ਬਾਕੀ ਜਾਂ ਸਵਾਦ ਅਨੁਸਾਰ। ਤੇ ਹੁਣ ਆਪਾਂ ਕੱਟੀਆਂ ਹਰੀਆਂ ਮਿਰਚਾਂ, ਅਦਰਕ ਤੇ ਲਸਣ ਪਾ ਦਾਂਗੇ। ਤੇ ਹੁਣ ਥੋੜ੍ਹਾ ਜਿਹਾ ਕਰ ਦਾਂਗੇ ਆਪਾਂ ਮਿਕਸ। ਥੱਲੇ ਜੇ ਆਪਾਂ ਕੜਛੀ ਦੇ ਨਾਲ ਨੱਪ ਦੇ ਦਿੰਦੇ ਹਾਂ, ਢੱਕਣ ਵਧੀਆ ਲੱਗ ਜੂਗਾ। ਤੇ ਹੁਣ ਆਪਾਂ ਫੁੱਲ ਫਲੇਮ ਤੇ 2 ਸੀਟੀਆਂ ਲਵਾ ਦਾਂਗੇ। ਹੁਣ ਆਪਾਂ ਢੱਕਣ ਲਾ ਦਿੰਨੇ ਆ ਤੇ ਹੁਣ ਆਪਾਂ ਲਾ ਦਿੰਨੇ ਆ ਸੀਟੀ। ਫੁੱਲ ਫਲੇਮ ਤੇ 2 ਸੀਟੀਆਂ ਤੇ ਇੱਕ ਵੇਟ ਕਰਾਂਗੇ। ਹਾਂਜੀ, 2 ਸੀਟੀਆਂ ਆਪਾਂ ਦਵਾਤੀਆਂ ਸਾਗ ਨੂੰ। ਤੇ ਹੁਣ ਆਪਾਂ 5 ਕੁ ਮਿੰਟ ਗੈਸ ਸਲੋ ਕਰਕੇ ਤੇ ਸਾਗ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਗੈਸ ਆਪਾਂ ਰੱਖਾਂਗੇ ਸਲੋ। ਹਾਂਜੀ, 5 ਕੁ ਮਿੰਟ ਆਪਾਂ ਸਾਗ ਨੂੰ ਸੇਕ ਹੋਰ ਲਵਾ ਲਿਆ ਘੱਟ ਫਲੇਮ 'ਤੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗੈਸ ਬਾਹਰ ਕੱਢ ਦਾਂਗੇ ਤੇ ਫਿਰ ਆਪਾਂ ਢੱਕਣ ਖੋਲ੍ਹ ਦਾਂਗੇ। ਦੇਖਦੇ ਹਾਂ ਆਪਣੇ ਸਾਗ ਦਾ ਕੀ ਹਾਲ ਆ। ਹੁਣ ਆਪਾਂ ਢੱਕਣ ਖੋਲ੍ਹ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਗ ਬਿਲਕੁਲ ਗਲ ਕੇ ਤਿਆਰ ਹੋ ਗਿਆ। ਤੇ ਹੁਣ ਇੱਕ ਵਾਰੀ ਆਪਾਂ ਮਾਰ ਲੈਂਦੇ ਹਾਂ ਕੜਛੀ ਸਾਗ ਦੇ ਵਿੱਚ। ਜਮਾਂ ਗਲ ਗਿਆ ਸਾਗ।
ਆਪਾਂ 1 ਕੱਪ ਪਾਣੀ ਪਾਇਆ ਸੀ ਤੇ ਦੇਖ ਸਕਦੇ ਹੋ ਤੁਸੀਂ ਸਾਗ ਦੇ ਵਿੱਚ ਕਾਫੀ ਪਾਣੀ ਹੈਗਾ, ਕਿਉਂਕਿ ਪਾਲਕ ਸਾਗ ਦੇ ਵਿੱਚ ਵੀ ਪਾਣੀ ਹੁੰਦਾ ਹੈਗਾ, ਇਹਦਾ ਆਪਦਾ ਪਾਣੀ ਵੀ ਹੁੰਦਾ ਹੈਗਾ। 1 ਕੱਪ ਆਪਾਂ ਪਾਣੀ ਪਾਤਾ ਸੀਗਾ ਤੇ ਸਾਗ ਬਿਲਕੁਲ ਘੁਲ ਕੇ ਤਿਆਰ ਆ, ਤੁਸੀਂ ਦੇਖ ਸਕਦੇ। ਤੇ ਹੁਣ ਆਪਾਂ ਇਹਨੂੰ ਮਧਨੀ ਦੇ ਨਾਲ ਲਵਾਂਗੇ ਘੋਟ। ਹੁਣ ਆਪਾਂ ਲੈ ਲਈਏ ਮਧਨੀ ਸਾਗ ਘੋਟਣ ਵਾਸਤੇ ਤੇ ਆਪਾਂ ਸਾਗ ਨੂੰ ਹੁਣ ਘੋਟ ਲਾਂਗੇ। ਸਿਰਫ 2 ਸੀਟੀਆਂ ਨਾਲ ਆਪਾਂ ਇਹ ਸਾਗ ਬਣਾ ਕੇ ਤਿਆਰ ਕੀਤਾ ਤੇ ਥੋੜ੍ਹਾ ਥੋੜ੍ਹਾ ਆਪਾਂ ਪਹਿਲਾਂ ਸੇਕ ਲਵਾਇਆ ਸੀ ਜਦੋਂ ਆਪਾਂ ਸਾਗ ਪਾਇਆ ਸੀ। ਇਹੀ ਫਾਇਦਾ cooker ਦੇ ਵਿੱਚ ਸਾਗ ਬਣਾਉਣ ਦਾ ਕਿ ਸਾਗ ਜਲਦੀ ਬਣ ਜਾਂਦਾ। ਜੇ ਆਪਣੇ ਕੋਲੇ ਟਾਈਮ ਘੱਟ ਆ ਤਾਂ ਤੇ ਸਾਗ ਖਾਣ ਨੂੰ ਵੀ ਆਪਣਾ ਮਨ ਕਰਦਾ ਤੇ ਟਾਈਮ ਵੀ ਆਪਣੇ ਕੋਲੇ ਹੈ ਨਹੀਂ, ਤੇ ਫਿਰ ਘੱਟ ਸਮੇਂ ਵਿੱਚ cooker ਦੇ ਵਿੱਚ ਸਾਗ ਬਣਾ ਕੇ ਖਾ ਸਕਦੇ ਹਾਂ ਤੇ ਬਹੁਤ ਹੀ ਸਵਾਦ ਬਣਦਾ ਗਾ। ਸਿਰਫ ਇੱਕ ਤਰੀਕਾ ਹੋਣਾ ਚਾਹੀਦਾ ਸਾਗ ਬਣਾਉਣ ਦਾ cooker ਦੇ ਵਿੱਚ। ਹੁਣ ਚੰਗੀ ਤਰ੍ਹਾਂ ਆਪਾਂ ਇੱਕ ਵਾਰੀ ਆਪਾਂ ਨਾ ਮਧਨੀ ਨਾਲ ਘੋਟ ਲੈਂਦੇ ਹਾਂ, ਉਸ ਤੋਂ ਬਾਅਦ ਹੀ ਆਪਾਂ ਆਟਾ ਪਾਵਾਂਗੇ। ਤੇ ਸਾਗ ਨੂੰ ਗਰਮ ਗਰਮ ਘੋਟੇ ਫੇਰ ਹੀ ਸਾਗ ਵਧੀਆ ਘੁੱਟਦਾ ਗਾ। ਜੇ ਆਪਾਂ ਹਲਕਾ ਜਿਹਾ ਵੀ ਠੰਡਾ ਕਰ ਲਿਆ ਨਾ, ਫਿਰ ਸਾਗ ਨਹੀਂ ਘੁੱਟਦਾ ਗਾ, ਕਿਉਂਕਿ ਗਰਮ ਗਰਮ ਸਾਗ ਵਧੀਆ ਘੁੱਟ ਜਾਂਦਾ ਹੈਗਾ। ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਸਾਗ ਘੋਟ ਲਿਆ ਗਾ, ਯਾਨੀ ਕਿ ਅੱਧਾ ਸਾਗ ਘੋਟ ਲਿਆ ਤੇ ਅੱਧਾ ਆਪਾਂ ਹੁਣ ਆਟਾ ਪਾ ਕੇ ਘੋਟਾਂਗੇ। ਹੁਣ ਆਟਾ ਆਪਾਂ ਲਿਆ ਗਾ ਕਣਕ ਦਾ, ਮੱਕੀ ਦਾ ਆਟਾ ਵੀ ਪਾ ਸਕਦੇ ਹਾਂ, ਕਣਕ ਦਾ ਆਟਾ ਵੀ ਪਾ ਸਕਦੇ ਹਾਂ ਤੇ ਬਾਜਰੇ ਦਾ ਆਟਾ ਵੀ ਆਪਾਂ ਪਾ ਸਕਦੇ ਹਾਂ। ਹੁਣ 2-3 ਮੁੱਠੀਆਂ ਆਪਾਂ ਆਟੇ ਦੀਆਂ ਪਾ ਲਈਆਂ, ਆਟਾ ਆਪਾਂ ਛਾਣਿਆ ਹੋਇਆ ਸੀ। ਤੇ ਫਟਾਫਟ ਆਪਾਂ ਹੁਣ ਮਧਨੀ ਨਾਲ ਸਾਗ ਨੂੰ ਘੋਟ ਲੈਂਦੇ ਹਾਂ। ਫਿਰ ਐਂ ਨਾ ਕਈ ਵਾਰ ਆਟੇ ਦੀਆਂ ਗੁਠਲੀਆਂ ਜਿਹੀਆਂ ਬਣ ਜਾਂਦੀਆਂ ਗਾ, ਉਹ ਆਪਾਂ ਗੁਠਲੀਆਂ ਹੁਣ ਬਣਾਉਣੀਆਂ ਨਹੀਂ ਗਾ, ਸਾਗ ਆਪਾਂ ਮਲਾਈ ਵਰਗਾ ਬਣਾ ਕੇ ਤਿਆਰ ਕਰਨਾ ਗਾ। ਹਾਂਜੀ, ਸਾਗ ਨੂੰ ਆਪਾਂ ਘੋਟ ਲਿਆ, ਤੁਸੀਂ ਦੇਖ ਸਕਦੇ ਹੋ ਸਾਗ ਆਪਣਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਿਆ, ਮਲਾਈ ਵਰਗਾ ਸਾਗ ਬਣਿਆ। ਸਿਰਫ ਆਪਾਂ ਨੂੰ 20-25 ਮਿੰਟ ਹੀ ਲੱਗਿਆ ਸਾਗ ਬਣਾਉਣ ਤੇ। ਕਿੰਨਾ ਵਧੀਆ ਇਹ ਸਾਗ ਬਣਿਆ। ਤੇ ਹੁਣ ਆਪਾਂ ਲਾਵਾਂਗੇ ਸਾਗ ਨੂੰ ਤੜਕਾ ਤੇ ਮਧਨੀ ਹੁਣ ਆਪਾਂ cooker ਚੋਂ ਬਾਹਰ ਕੱਢ ਲੈਂਦੇ ਹਾਂ। ਚੰਗੀ ਤਰ੍ਹਾਂ ਆਪਾਂ ਸਾਗ ਨੂੰ ਝਾੜ ਕੇ ਤੇ cooker ਦੇ ਵਿੱਚ ਹੀ ਰੱਖ ਦਾਂਗੇ। ਮਧਨੀ ਆਪਾਂ ਬਾਹਰ ਕੱਢ ਲਈ ਆ ਤੇ ਹੁਣ ਆਪਾਂ ਲਾਵਾਂਗੇ ਤੜਕਾ। ਪੰਜਾਬੀਆਂ ਦੀ ਪਸੰਦ ਸਰੋਂ ਦਾ ਸਾਗ ਬਹੁਤ ਹੀ ਵਧੀਆ ਬਣਦਾ ਗਾ ਤੇ ਬਹੁਤ ਹੀ ਚਾਅ ਨਾਲ ਖਾਂਦੇ ਆ ਪੰਜਾਬੀ ਸਾਗ ਨੂੰ। ਸਾਗ ਨੂੰ ਤੜਕਾ ਲਾਉਣ ਵਾਸਤੇ ਕੜਾਹੀ ਆਪਾਂ ਗੈਸ 'ਤੇ ਰੱਖ ਲਈ ਆ ਤੇ ਕੜਾਹੀ ਦੇ ਵਿੱਚ ਹੁਣ ਪਾ ਦਾਂਗੇ ਆਪਾਂ ਘਿਓ। 3 ਕੁ ਚਮਚ ਆਪਾਂ ਘਿਓ ਦੇ ਪਾਤੇ ਆ ਤੇ ਘਿਓ ਜਦੋਂ ਗਰਮ ਹੋ ਗਿਆ ਉਸ ਤੋਂ ਬਾਅਦ ਹੀ ਆਪਾਂ ਤੜਕਾ ਲਾਵਾਂਗੇ। ਘਿਓ ਗਰਮ ਹੋ ਗਿਆ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਿੰਗ ਤੇ 2 ਪਾ ਦਾਂਗੇ ਸੁੱਕੀਆਂ ਲਾਲ ਮਿਰਚਾਂ ਤੇ 2 ਪਾ ਦਾਂਗੇ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਵਿਚਾਲਿਓਂ ਕੱਟ ਲਿਆ ਸੀਗਾ ਤੇ ਹਲਕਾ ਜਿਹਾ ਆਪਾਂ ਤੜਕ ਲਾਂਗੇ।
ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਲਸਣ, ਕਿਉਂਕਿ ਲਸਣ ਆਪਾਂ ਸਾਗ ਦੇ ਵਿੱਚ ਵੀ ਪਾਇਆ ਤੇ ਇੱਥੇ ਆਪਾਂ ਥੋੜ੍ਹਾ ਹੀ ਪਾਵਾਂਗੇ। ਹਲਕਾ ਜਿਹਾ ਸਾਗ ਦੇ ਵਿੱਚ ਕਰੰਚ ਬਣਿਆ ਰਵੇ ਪਿਆਜ਼ ਲਸਣ ਦਾ ਤਾਂ ਵਧੀਆ ਲੱਗਦਾ ਹੈਗਾ। ਤੇ ਹੁਣ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਹੀ ਪਾਵਾਂਗੇ। ਤੇ ਗੈਸ ਆਪਾਂ ਇੱਕ ਵਾਰੀ ਸਲੋ ਕੀਤਾ ਹੈਗਾ, ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਇਹਨਾਂ ਦਾ ਕੱਚਾਪਨ ਦੂਰ ਹੋ ਗਿਆ ਉਦੋਂ ਤੱਕ ਹੀ ਆਪਾਂ ਇਹਨਾਂ ਨੂੰ ਭੁੰਨਣਾ ਹੈਗਾ। ਹੁਣ ਪਾ ਦਾਂਗੇ 3 ਪਿਆਜ਼ ਬਰੀਕ ਕੱਟੇ ਹੋਏ। ਪਿਆਜ਼ ਨੂੰ ਵੀ ਆਪਾਂ ਹਲਕਾ ਹੀ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਾਂਗੇ। ਸਿਰਫ ਇਹਨਾਂ ਦਾ ਕੱਚਾਪਨ ਜਿਹਾ ਦੂਰ ਹੋ ਗਿਆ ਉਦੋਂ ਤੱਕ ਆਪਾਂ ਪਿਆਜ਼ ਨੂੰ ਭੁੰਨਣਾ ਹੈਗਾ। ਜ਼ਿਆਦਾ ਭੁੰਨ ਲਾਂਗੇ ਨਾ ਤੇ ਫਿਰ ਵਧੀਆ ਜਿਹਾ ਨਹੀਂ ਲੱਗਦਾ ਹੈਗਾ। ਹਲਕਾ ਜਿਹਾ ਕਰੰਚ ਬਣਿਆ ਰਵੇ ਸਾਗ ਦੇ ਵਿੱਚ, ਟੇਸਟ ਲੱਗਦਾ ਤੜਕੇ ਵਾਲਾ ਜਦੋਂ ਸਾਗ ਖਾਂਦੇ ਹਾਂ। ਹਾਂਜੀ, ਪਿਆਜ਼ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਥੋੜ੍ਹੀ ਜਿਹੀ ਇੱਥੇ ਹਲਦੀ, ਸਿਰਫ ਥੋੜ੍ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਤੇ ਬਸ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ। ਜੇ ਨਹੀਂ ਵੀ ਤੁਸੀਂ ਪਾਉਣਾ ਚਾਹੁੰਦੇ ਤਾਂ ਨਹੀਂ ਵੀ ਤੁਸੀਂ ਹਟਾ ਵੀ ਸਕਦੇ ਹੋ, ਵੈਸੇ ਥੋੜ੍ਹੀ ਜਿਹੀ ਪਾ ਲਓ ਤਾਂ ਵਧੀਆ ਲੱਗੂਗਾ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਨਮਕ ਆਪਾਂ ਸਾਗ ਦੇ ਵਿੱਚ ਉਦੋਂ ਹੀ ਪਾਤਾ ਸੀ ਨਾਲ ਦੀ ਨਾਲ। ਤੇ ਮਸਾਲਿਆਂ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਭੁੰਨ ਲਿਆ ਤੇ ਹੁਣ ਆਪਾਂ ਸਾਗ ਪਾਵਾਂਗੇ। ਸਾਗ ਨੂੰ ਆਪਾਂ ਸਾਰੇ ਨੂੰ ਨਹੀਂ ਤੜਕਾ ਲਾਉਂਦੇ, ਅੱਧੇ ਸਾਗ ਨੂੰ ਆਪਾਂ ਤੜਕਾ ਲਾਵਾਂਗੇ ਤੇ ਦੂਜਾ ਸਾਗ ਆਪਾਂ ਫਰਿੱਜ ਦੇ ਵਿੱਚ ਰੱਖ ਦਾਂਗੇ ਠੰਡਾ ਕਰਕੇ, ਕਿਉਂਕਿ ਜਦੋਂ ਵੀ ਆਪਾਂ ਸਾਗ ਖਾਣਾ ਗਾ ਉਦੋਂ ਆਪਾਂ ਤੜਕਾ ਲਾ ਕੇ ਸਾਗ ਖਾਣਾ ਗਾ। ਤੇ ਜੇ ਬਿਨਾਂ ਤੜਕੇ ਤੋਂ ਵੀ ਆਪਾਂ ਸਾਗ ਖਾ ਸਕਦੇ, ਜ਼ਰੂਰੀ ਨਹੀਂ ਕੋਈ ਆਪਾਂ ਤੜਕਾ ਲਾ ਕੇ ਸਾਗ ਖਾਣਾ ਗਾ। ਕਈਆਂ ਨੂੰ ਐਂ ਹੁੰਦਾ ਵੀ ਤੜਕੇ ਵਾਲਾ ਸਾਗ ਪਸੰਦ ਨਹੀਂ ਹੁੰਦਾ ਜਾਂ ਤੜਕਾ ਲਾ ਕੇ ਆਪਾਂ ਸਾਗ ਖਾਣਾ ਨਹੀਂ ਹੁੰਦਾ ਗਾ, ਤੇ ਉਹ ਬਿਨਾਂ ਤੜਕੇ ਤੋਂ ਵੀ ਸਾਗ ਖਾ ਸਕਦੇ, ਕਿਉਂਕਿ ਸਾਗ ਇੰਨਾ ਹੀ ਸਵਾਦ ਬਣਦਾ ਗਾ। ਬਸ ਇੰਨੇ ਸਾਗ ਨੂੰ ਆਪਾਂ ਤੜਕਾ ਲਾਵਾਂਗੇ, ਕਿਉਂਕਿ ਕਈ ਵਾਰ ਐਂ ਹੁੰਦਾ ਨਾ 2-3 ਡੰਗ ਹੋ ਜਾਂਦੇ ਆ ਸਾਗ ਦੇ, ਤੇ ਫਿਰ ਸਾਰੇ ਸਾਗ ਨੂੰ ਨਾ ਤੜਕਾ ਲਾ ਕੇ ਨਹੀਂ ਰੱਖੀਦਾ ਹੁੰਦਾ ਹੈਗਾ, ਸਮੈਲ ਜਿਹੀ ਮਾਰਨ ਲੱਗ ਜਾਂਦੀ ਪਿਆਜ਼ ਦੀ। ਤੇ ਜਦੋਂ ਵੀ ਆਪਾਂ ਸਾਗ ਖਾਣਾ ਉਹਦੇ ਤੁਰੰਤ ਪੈਰ ਆਪਾਂ ਤੜਕਾ ਲਾ ਲਓ ਤੇ ਸਾਗ ਖਾ ਲਓ, ਵਧੀਆ ਲੱਗਦਾ ਗਾ। ਹੁਣ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਸਾਗ ਨੂੰ ਵੀ ਮਿਕਸ ਕਰਤਾ। ਹੁਣ 2 ਕੁ ਮਿੰਟ ਆਪਾਂ ਸੇਕ ਲਵਾ ਲਾਂਗੇ, ਕਿਉਂਕਿ ਤੜਕੇ ਵਾਲਾ ਸਾਗ ਫਿਰ ਵਧੀਆ ਬਣ ਜੂਗਾ। ਇੰਨਾ ਪਤਲਾ ਸਾਗ ਹੋਣਾ ਚਾਹੀਦਾ, ਫਿਰ ਸਾਗ ਸਵਾਦ ਬਣਦਾ ਗਾ। ਜੇ ਥੋੜ੍ਹਾ ਜਿਹਾ ਆਪਾਂ ਸਖਤ ਰੱਖ ਲਈਏ ਤਾਂ ਫਿਰ ਖਾਣ 'ਚ ਵਧੀਆ ਨਹੀਂ ਲੱਗਦਾ, ਦੇਖਣ 'ਚ ਵੀ ਨਹੀਂ ਵਧੀਆ ਲੱਗਦਾ ਅਤੇ ਖਾਣ 'ਚ ਵੀ ਨਹੀਂ ਵਧੀਆ ਲੱਗਦਾ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਸਾਗ ਬਣਿਆ, ਬਿਲਕੁਲ ਇਹ ਮਲਾਈ ਵਰਗਾ ਸਾਗ ਬਣਿਆ। ਇੱਕ ਗੈਸ 'ਤੇ ਥੋੜ੍ਹਾ ਸਮਾਂ ਘੱਟ ਲੱਗਦਾ ਗਾ, ਕਿਉਂਕਿ ਜੇ ਆਪਣੇ ਕੋਲ ਟਾਈਮ ਹੈ ਨਹੀਂ ਤੇ ਫਿਰ ਗੈਸ 'ਤੇ ਬਣਾ ਲਓ, ਅਤੇ ਜੇ ਆਪਣੇ ਕੋਲ ਕਾਫੀ ਟਾਈਮ ਆ ਤਾਂ ਤੁਸੀਂ ਚੁੱਲ੍ਹੇ 'ਤੇ ਵੀ ਬਣਾ ਸਕਦੇ। ਜੇ ਚੁੱਲ੍ਹੇ 'ਤੇ ਬਣਾ ਕੇ ਖਾਣਾ, ਪਰ ਇੰਨਾ ਵੀ ਚੁੱਲ੍ਹੇ 'ਤੇ ਥੋੜ੍ਹੀਆਂ ਲੱਕੜਾਂ ਵੀ ਜ਼ਿਆਦਾ ਮੱਚਦੀਆਂ ਅਤੇ ਟਾਈਮ ਵੀ ਜ਼ਿਆਦਾ ਲੱਗਦਾ ਹੈਗਾ। ਇੱਥੇ ਗੈਸ ਵੀ ਘੱਟ ਮੱਚਦਾ ਅਤੇ ਟਾਈਮ ਵੀ ਨਹੀਂ ਲੱਗਦਾ ਅਤੇ ਚੀਜ਼ ਵੀ ਵਧੀਆ ਬਣ ਜਾਂਦੀ ਆ।
ਚੀਜ਼ ਚੁੱਲ੍ਹੇ 'ਤੇ ਵੀ ਵਧੀਆ ਬਣਦੀ ਆ ਤੇ ਗੈਸ 'ਤੇ ਵੀ ਵਧੀਆ ਬਣਦੀ ਆ, ਪਰ ਸਵਾਦ ਜਿਹੜਾ ਇਹਨਾਂ ਦਾ ਵੱਖਰਾ ਵੱਖਰਾ। ਚੁੱਲ੍ਹੇ ਦਾ ਸਵਾਦ ਥੋੜ੍ਹਾ ਜਿਹਾ ਵੱਖਰਾ ਹੁੰਦਾ ਜਦੋਂ ਆਪਾਂ ਚੁੱਲ੍ਹੇ 'ਤੇ ਕੋਈ ਚੀਜ਼ ਬਣਾਉਂਦੇ ਆ, ਤੇ ਗੈਸ 'ਤੇ ਜਦੋਂ ਆਪਾਂ ਚੀਜ਼ ਬਣਾਉਂਦੇ ਇਹਦਾ ਸਵਾਦ ਵੱਖਰਾ ਹੁੰਦਾ। ਚੀਜ਼ਾਂ ਦੋਨੇ ਵਧੀਆ ਬਣਦੀਆਂ ਨੇ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਕਾਫੀ ਚੁੱਲ੍ਹਿਆਂ 'ਤੇ ਹੀ ਬਣਾਉਂਦੇ ਹੈਗੇ ਆ, ਗੈਸ 'ਤੇ ਨਹੀਂ ਬਣਾਉਂਦੇ ਗੇ, ਚੁੱਲ੍ਹਿਆਂ 'ਤੇ ਬਣਾਉਂਦੀਆਂ। ਪਹਿਲਾਂ ਵਾਲੀਆਂ ਬੁੜੀਆਂ ਤਾਂ ਚੁੱਲ੍ਹਿਆਂ 'ਤੇ ਹੀ ਬਣਾਉਂਦੀਆਂ ਸੀਗੀਆਂ ਮਿੱਟੀ ਦੇ ਭਾਂਡੇ ਵਿੱਚ ਸਾਗ, ਕਿਉਂਕਿ ਸਾਰੀ ਸਾਰੀ ਦਿਹਾੜੀ ਉਹ ਸੁਬਾਹ ਪਾ ਦਿੰਦੀਆਂ ਸੀ, ਸ਼ਾਮ ਨੂੰ ਉਹ ਘੋਟਦੀਆਂ ਸੀ, ਸ਼ਾਮ ਤੱਕ ਵਧੀਆ ਸਾਗ ਘੁਲ ਕੇ ਤਿਆਰ ਹੋ ਜਾਂਦਾ ਸੀਗਾ। ਤੇ ਚਲੋ ਜੀ ਹੁਣ, ਤੇ ਜੇ ਤੁਹਾਨੂੰ ਅੱਜ ਦਾ ਤਰੀਕਾ ਸਾਗ ਬਣਾਉਣ ਦਾ ਵਧੀਆ ਲੱਗਿਆ ਹੋਵੇ cooker ਦੇ ਵਿੱਚ, ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਾਂਜੀ, ਤੇ ਨਾਲ ਰੱਖ ਦਾਂਗੇ ਆਪਾਂ ਉੱਪਰ ਹੁਣ ਸਾਗ ਦੇ ਦੇਸੀ ਘਿਓ, ਬਟਰ ਵੀ ਆਪਾਂ ਰੱਖ ਸਕਦੇ, ਦੇਸੀ ਘਿਓ ਵੀ ਰੱਖ ਸਕਦੇ ਹਾਂ, ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਲੱਗਦਾ ਹੈਗਾ। ਹਾਂਜੀ, ਤੁਸੀਂ ਮੱਕੀ ਦੀ ਰੋਟੀ ਦੇ ਨਾਲ ਖਾਇਓ ਸਾਗ ਨੂੰ, ਤੇ ਚਾਹੇ ਤੁਸੀਂ ਬਾਜਰੇ ਦੀ ਰੋਟੀ ਦੇ ਨਾਲ ਖਾਇਓ ਸਾਗ ਨੂੰ, ਤੇ ਚਾਹੇ ਤੁਸੀਂ ਨਾਰਮਲ ਜਿਹੜਾ ਆਪਾਂ ਕਣਕ ਦਾ ਆਟਾ ਵਰਤਦੇ ਹਾਂ ਉਸ ਦੀ ਰੋਟੀ ਨਾਲ ਖਾਇਓ, ਸਾਗ ਬਹੁਤ ਹੀ ਸਵਾਦ ਲੱਗਦਾ ਹੈਗਾ।